ਕੀ ਨਾਮ ਦੱਸ ਲਈ ਮੇਰਾ ਨਾਮ ਅਕਸ਼ੇ ਕੁਮਾਰ ਹੈ ਜੀ ਮਾਜੀ ਦਿੱਕਤ ਗਿਆ ਥੱਲੇ ਆ ਕੇ ਕਿਸ ਤਰ੍ਹਾਂ ਦਾ ਕੀ ਕਰਦਾ ਇਹ ਰਾਤ ਨੂੰ ਬਹੁਤ ਜ਼ਿਆਦਾ ਹਨੇਰੀ ਸੀਗੀ ਔਰ ਕੰਨ ਕੋਈ ਨਹੀਂ ਛੌਲੜ ਨਹੀਂ ਲੱਗ ਰਹੀ ਸੀਗੀ ਕਾਫੀ ਦੇਰ ਤੋਂ ਬੈਂਕ ਤੇ ਪੋਜੈਸ਼ਨ ਸੀਗੀ ਐਵਰੀ ਜਮੀਨ ਦੇਵਰਾ ਹਾਈ ਟੈਕ ਫੈਕਟਰੀ ਸੀ ਪਹਿਲੇ ਤੇ ਉਹਦੇ ਕਾਰਨ ਕੰਨ ਕਮਜ਼ੋਰ ਹੋਣ ਕਾਰਨ ਜਿਹੜੀ ਆ ਉਹ ਇੱਕੋ ਦਮ ਅਚਾਨਕ ਹੀ ਗਿਰ ਗਈ ਬਹੁਤ ਆਪੀ ਆਈ ਤੇ ਜ਼ਿਆਦਾ ਬਹੁਤ ਤੇਜ਼ ਆਂਦੀ ਸੀ ਜੀ ਨਹੀਂ ਜਾਣੀ ਨੁਕਸਾਨ ਤਾਂ ਬਚਾਵਾ ਹੋ ਗਿਆ ਥੋੜੀ ਦੇਰ ਪਹਿਲੇ ਹੀ ਲਗਾ ਕੇ ਗਏ ਸੀ ਗੱਡੀ ਤੇ ਕਿਹਾ ਕਿ ਸੀ ਖਾਲੀ ਗੱਡੀਆਂ ਖੜੀਆਂ ਸੀ ਹਾਂਜੀ ਗੱਡੀਆਂ ਖਾਲੀ ਹੀ ਸੀਗੀਆਂ ਕੋਈ ਹੈ ਨਹੀਂ ਸੀਗਾ ਦੋ ਤਿੰਨ ਜਣੇ ਤਾਂ ਬਾਲ ਬਾਲ ਬੱਚੇ ਪਹਿਲੇ ਹੀ 2 ਮਿੰਟ ਪਹਿਲੇ ਲੈ ਕੇ ਗਏ ਸੀ ਕਿ ਗੱਡੀ ਆਪਣੀ ਇਥੋਂ ਚੱਕ ਕੇ ਤੇ ਬਾਕੀ ਇਹਨਾਂ ਦਾ ਬਹੁਤ ਨੁਕਸਾਨ ਹੋਇਆ ਤੇ ਕਿੰਨੀਆਂ ਗੱਡੀਆਂ ਟੁੱਟ ਗਈਆਂ ਟੋਟਲ 3 ਬਿਲਕੁਲ ਹੀ ਖਤਮ ਹੋ ਗਈਆਂ ਨੇ ਤੇ ਹਾਂ ਦੋ ਗੱਡੀਆਂ ਥੋੜੀਆਂ ਡੈਮੇਜ ਹੋਈਆਂ ਸੀ ਉਹ ਲੈ ਕੇ ਠੀਕ ਕਰਵਾ ਰਹੇ ਨੇ ਟੋਟਲ 3 ਬਿਲਕੁਲ ਡੈਮੇਜ ਹੋਈਆਂ ਤੇ ਦੋ ਨੂੰ ਥੋੜਾ ਥੋੜਾ ਨੁਕਸਾਨ ਹੋਇਆ ਪੰਜ ਗੱਡੀਆਂ ਸੀਗੀਆਂ ਤੇ ਲੇਕਿਨ ਉਹਨਾਂ ਨੂੰ ਬਹੁਤ ਮਾਮੂਲੀ ਜਿਹਾ ਨੁਕਸਾਨ ਹੋਇਆ ਤੇਨ ਤਾਂ ਬਿਲਕੁਲ ਹੀ ਖਤਮ ਹੋ ਗਿਆ ਨੇ ਤੇ ਪ੍ਰਸ਼ਾਸਨ ਨੂੰ ਇਹ ਮੰਗ ਹੈ ਸਾਡੀ ਵੀ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਪਰਵਾਹੀ ਕੀਤੀ ਜਾਏ ਤਾਂ ਕਿ ਕੁਝ ਰਿਲੀਫ ਮਿਲੇ ਕਿਉਂਕਿ ਇਹ ਨੈਗਲੀਜੈਂਸੀ ਹੈ ਜਿਨ੍ਹਾਂ ਦੀ ਦੀਵਾਰ ਸੀ ਜਾਂ ਜਿਨ੍ਹਾਂ ਨੇ ਮੋੜ ਗਈ ਕੀਤੀ ਹੋਈ ਸੀ ਉਹਨਾਂ ਦੀ ਵੀ ਇੰਨੀ ਵੀਕ ਕਮਜ਼ੋਰ ਦੀਵਾਰ ਹੋ ਗਈ ਸੀ ਤੇ ਉਹਨੂੰ ਰਿਪੇਅਰ ਕਿਉਂ ਨਹੀਂ ਕਰਵਾਇਆ ਉਹਨਾਂ ਨੇ ਜਿਹਾ ਡਿਸਪੈਂਡਰ ਲਈ ਕਰਾ ਹਾਂ ਇਸ ਕਰਕੇ ਪ੍ਰਸ਼ਾਸਨ ਨੂੰ ਮੰਗ ਵੀ ਇਹਦੇ ਵੱਲ ਧਿਆਨ ਦਿੱਤਾ ਜਾਏ ਸਰ ਕੀ ਨਾਮ ਤੁਹਾਡਾ ਹਰੀਸ਼ ਕੁਮਾਰ ਹਰੀਸ਼ ਕੁਮਾਰ ਕਿੱਥੋਂ ਰਹਿੰਦੇ ਹੋ ਸਰ ਇੱਥੇ ਹੀ ਆ ਵਾਵਾ ਕਲੋਨੀ ਨਾਲ ਹੀ ਘਰ ਗੱਡੀਆਂ ਆਈਆਂ ਕਦੋਂ ਆਈਆਂ ਤੇ ਕਤਤ ਕੀ ਹੋ ਗਈ ਗੱਡੀ ਤਾਂ ਰੋਜ਼ ਹੀ ਇੱਥੋਂ ਲਿਆ ਕੇ ਮੁੰਡਾ ਇੱਥੇ ਖੜੀ ਕਰਦਾ ਹੈ ਅੰਦਰ ਥੜੀ ਉੱਚੀ ਹੈ ਵੀ ਜਾ ਨਹੀਂ ਸਕਦੀ ਥੜੀ ਨਿਵੇਂ ਕਰਾ ਕੇ ਫਿਰ ਅੰਦਰ ਖੜੀ ਕਰ ਸਕੀ ਹੈ ਇਹ ਖਾਲੀ ਪਲਾਟ ਹੈ ਕਿੱਥੇ ਖਿਲਾਰਦੇ ਹਾਂਜੀ ਇੱਥੇ ਖਿਲਾਰਦੇ ਤਕਰੀਬਨ ਕਈ ਲੋਕ ਇੱਥੇ ਖਿਲਾਰਦੇ ਹਾਂ ਜੀ ਅਸੀਂ ਵੀ ਇੱਥੇ ਰਾਤੀ ਮੁੰਡੇ ਨੇ ਅਸੀਂ ਆ ਕੇ ਖਲਾਰੀ ਦੇ ਘਰ ਬੜੇ ਤੇ ਨਾਲ ਹੀ ਕੀ ਹੋਇਆ ਪਿੱਛੋਂ ਤੂਫਾਨ ਆ ਗਿਆ ਹਾਂ ਤੂਫਾਨ ਤਾਂ ਚੱਲ ਹੀ ਰਿਹਾ ਸੀ ਹਾਂ ਤੂਫਾਨ ਤੇ ਆ ਗਿਆ ਸੀ ਹਾਂ ਹਵਾ ਤਾਂ ਕਾਫੀ ਤੇਜ਼ ਸੀ ਜੇ ਡਿੱਗਿਆ ਕੀ ਡਿੱਗਿਆ ਜੇ ਤੇ ਉਹ ਬੀਮ ਜਾ ਗਿਰਿਆ ਜੀ ਉੱਤੇ ਇਟਾ ਦਾ ਹਾਂ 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 ਉਹਦੇ ਨਾਲ ਬੇਟੀਆਂ ਥੱਲੇ ਆ ਗਈਆਂ ਉਹਦੇ ਥੱਲੇ ਆ ਗਈਆਂ ਕਿੰਨੀਆਂ ਡਿੱਗੀਆਂ ਥੱਲੇ ਆਈਆਂ ਮੈਂ ਤਾਂ ਰਾਤ ਨੂੰ ਦੇਖਿਆ ਦੋ ਗੜੀਆਂ ਸੀ ਦੋ ਤਿੰਨ ਥੱਲੇ ਆਈਆਂ ਹੋਰ ਵੀ ਆਈਆਂ ਨੇ ਹਾਂ ਹੋਰ ਪਤਾ ਨਹੀਂ ਕਿਨੇ ਕਿਦੀਆਂ ਕਿਦੀਆਂ ਸੀ ਸਾਰੇ ਘਰ ਇੱਥੇ ਰੋਕ ਦੇ ਹੀ ਇਹ ਤਾਂ ਮੇਰੇ ਵੱਡੇ ਬ੍ਰਦਰ ਨੂੰ ਪੁੱਛਦਾ ਮੈਂ ਤਾਂ ਉਹਨਾਂ ਦੇ ਕੋਲ ਰਹਿਣਾ ਕਿ ਕਿਹੜੇ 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 ਘਰਾਂ ਕਿਹੜੇ ਹੋਰ ਕਿੰਨੇ ਦਾ ਨੁਕਸਾਨ ਜਿਹੜਾ ਹੋਇਆ ਗੱਡੀਆਂ ਖੱਡੀਆਂ ਲੱਡੀਆਂ ਹੈ ਕਿੰਨੇ ਦਾ ਡੈਮੇਜ ਹੋ ਗਿਆ ਨਾ ਇਸ ਜਿਹੜਾ ਨੁਕਸਾਨ ਹੋਇਆ ਕਿੰਨੇ ਦਾ ਨੁਕਸਾਨ 7-8 ਲੱਖ ਰੁਪਏ ਦਾ ਲਾ ਲਓ ਜੀ ਇਹਨਾਂ ਦਾ ਹੋਇਆ ਹੀ ਉਹਨਾਂ ਚਾਰ ਸਾਲ ਪੁਰਾਣੀ ਗੱਡੀ ਹੈਗੀ ਹੈ ਹੋਰ ਵੀ ਹੋ ਗਿਆ ਬਾਕੀ ਹੋਰ ਜਿਹੜੀਆਂ ਗੱਡੀਆਂ ਹਨ ਉਹਨਾਂ ਦਾ ਵੀ 15 ਔਰ 20 ਟੋਟਲ 15-20 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਸਰਕਾਰ ਤੋਂ ਮੰਗ ਸਰਕਾਰ ਤੋਂ ਮੰਗ ਹੈ ਵੀ ਸਾਡੀ ਗੱਡੀ ਦਾ ਕਲੇਮ ਕਰੂਨ ਦਿੱਤਾ ਹੈ ਸਾਡੀ ਮਦਦ ਕੀਤੀ ਜਾਵੇ ਸਰ ਕੀ ਨਾਮ ਤੁਹਾਡਾ ਹੈ ਮੇਰਾ ਨਾਮ ਅਕਸ਼ੇ ਕੁਮਾਰ ਹੈ ਜੀ ਅਕਸ਼ੇ ਕੁਮਾਰ ਜੀ ਗੱਡੀਆਂ ਥੱਲੇ ਹੈ ਜੀ ਕਿਸ ਤਰ੍ਹਾਂ ਆਇਆ ਕੀ ਕਰ ਲਿਆ ਇਹ ਰਾਤ ਨੂੰ ਬਹੁਤ ਜ਼ਿਆਦਾ ਹਨੇਰੀ ਸੀਗੀ ਔਰ ਕੰਨ ਕੋਈ ਇਨੀ ਛਾਲੜ ਨਹੀਂ ਲੱਗ ਰਹੀ ਸੀਗੀ ਕਾਫੀ ਦੇਰ ਤੋਂ ਬੈਂਕ ਦੇ ਪ੍ਰੋਜੈਕਸ਼ਨ ਸੀਗੀ ਐਵਰੀ ਜ਼ਮੀਨ ਦੇਵਰਾ ਹਾਈ ਟੈਕ ਫੈਕਟਰੀ ਸੀ ਪਹਿਲੇ ਤੇ ਉਹਦੇ ਕਾਰਨ ਕੰਨ ਕਮਜ਼ੋਰ ਹੋਣ ਕਾਰਨ ਜਿਹੜੀ ਆ ਉਹ ਇੱਕੋ ਦਮ ਅਚਾਨਕ ਹੀ ਗਿਰ ਗਈ ਬਹੁਤ ਆਂਦੀ ਆਈ ਤੇਜ਼ ਜਿਆਦਾ ਬਹੁਤ ਤੇਜ਼ ਆਂਦੀ ਸੀ ਜੀ ਤੇ ਨਹੀਂ ਜਾਨੀ ਨੁਕਸਾਨ ਤਾਂ ਬਚਾਵੋ ਹੋ ਗਿਆ ਥੋੜੀ ਦੇਰ ਪਹਿਲੇ ਹੀ ਲਗਾ ਕੇ ਗਏ ਸੀ ਗੱਡੀ ਤੇ ਨਹੀਂ ਸੀ ਖਾਲੀ ਗੱਡੀਆਂ ਖੜੀਆਂ ਹਾਂਜੀ ਗੱਡੀਆਂ ਖਾਲੀ ਸੀਗੀਆਂ ਕੋਈ ਹੈ ਨਹੀਂ ਸੀਗਾ ਦੋ ਤਿੰਨ ਜਣੇ ਤਾਂ ਬਾਲ ਬਾਲ ਬਚੇ ਪਹਿਲੇ ਹੀ 2 ਮਿੰਟ ਪਹਿਲੇ ਲੈ ਕੇ ਗਏ ਸੀਗੇ ਗੱਡੀ ਆਪਣੀ ਇਤੋਂ ਚੱਕ ਕੇ ਤੇ ਬਾਕੀ ਇਹਨਾਂ ਦਾ ਬਹੁਤ ਨੁਕਸਾਨ ਹੋਇਆ ਹੈ ਤੇ ਕਿੰਨੀਆਂ ਗੱਡੀਆਂ ਟੁੱਟ ਗਈਆਂ ਟੋਟਲ 3 ਬਿਲਕੁਲ ਹੀ ਖਤਮ ਹੋ ਗਈਆਂ ਨੇ ਤੇ हां ਦੋ ਗੱਡੀਆਂ ਥੋੜੀਆਂ ਡੈਮੇਜ ਹੋਈਆਂ ਸੀ ਉਹ ਲੈ ਕੇ ਠੀਕ ਕਰਵਾ ਰਹੇ ਨੇ ਟੋਟਲ 3 ਬਿਲਕੁਲ ਡੈਮੇਜ ਹੋਈਆਂ ਤੇ ਦੋ ਨੂੰ ਥੋੜਾ ਥੋੜਾ ਨੁਕਸਾਨ ਹੋਇਆ ਪੰਜ ਗੱਡੀਆਂ ਸੀਗੀਆਂ ਤੇ ਲੇਕਿਨ ਉਹਨਾਂ ਨੂੰ ਬਹੁਤ ਮਾਮੂਲੀ ਜਿਹਾ ਨੁਕਸਾਨ ਹੋਇਆ ਤੇ ਤਿੰਨ ਤਾਂ ਬਿਲਕੁਲ ਹੀ ਖਤਮ ਹੋ ਗਈਆਂ ਨੇ ਤੇ ਪ੍ਰਸ਼ਾਸਨ ਨੂੰ ਇਹ ਮੰਗ ਹੈ ਸਾਡੀ ਵੀ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਪਰਵਾਈ ਕੀਤੀ ਜਾਏ ਤਾਂ ਕਿ ਉਸ ਨੂੰ ਰਿਲੀਫ ਮਿਲੇ ਕਿਉਂਕਿ ਇਹ ਨੈਗਲੀਜੈਂਸੀ ਹੈ ਜਿਨ੍ਹਾਂ ਦੀ ਦੀਵਾਰ ਸੀ ਜਾਂ ਜਿਨ੍ਹਾਂ ਨੇ ਮੁਰਗਾਈ ਕੀਤੀ ਹੋਈ ਸੀ ਉਹਨਾਂ ਦੀ ਇੰਨੀ ਵੀਕ ਕਮਜ਼ੋਰ ਦੀਵਾਰ ਹੋ ਗਈ ਸੀ ਤੈਨੂੰ ਰਿਪੇਅਰ ਕਿਉਂ ਨਹੀਂ ਕਰਵਾਇਆ ਉਹਨਾਂ ਨੇ ਇਸ ਕਰਕੇ ਪ੍ਰਸ਼ਾਸਨ ਨੂੰ ਮੰਗ ਹੈ ਵੀ ਇਹਦੇ ਵੱਲ ਧਿਆਨ ਦਿੱਤਾ ਜਾਏ